ਅਲੇ ਦਿਨ ਵੀ ਗਰਦਾਸਪੁਰ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਨੇ ਵਫਾਤ ਮਿਲਾਤਾ ਕੀਤਾ ਦੌਰਾਨ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਨੇ ਕਿਸਾਨਾਂ ਨਾਲ ਮੀਟਿੰਗ ਕਰਕੇ ਪ੍ਰਾਲੀਨਾ ਸੜਨ ਦੀ ਕੀਤੀ ਅਪੀਲ ਕਿਹਾ ਫਸਲ ਦੀ ਰਹਿਤ ਖੂਦ ਸੋਨਾ ਇਹਨੂੰ ਪਹਿਲੀ ਵਿੱਚ ਵਾਕੇ ਕਣਕ ਦੀ ਬਚਾਈ ਕੀਤੀ ਜਾਵੇ ਅੱਜ ਦਿਵਾਲੀ ਵਾਲੇ ਦਿਨ ਵੀ ਪ੍ਰਾਲੀਨਾ ਸੜਨ ਨੂੰ ਲੈ ਕੇ ਪ੍ਰਸ਼ਾਸਨ ਬੱਬਾ ਭਾਰ ਰਿਹਾ ਗਰਦਾਸਪੁਰ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਅਤੇ ਐਸਐਸਪੀ ਅਦਿੱਤਿਆ ਵੱਲੋਂ ਵਾਖਵਾਖ ਪੱਡਾ ਦਿੱਤਾ ਗਿਆ ਅਤੇ ਕਿਸਾਨਾਂ ਪਰਾਲੀ ਨਾਲ ਸੜਦੀ ਅਪੀਲ ਕੀਤੀ ਗਈ ਇਸ ਮੁੱਦੇ 'ਤੇ ਦੋਵਾਂ ਵੱਲੋਂ ਵਾਖਵਾਖ ਪੱਡਾ ਜਾ ਕੇ ਨਿਸ਼ਾਨ ਨਾਲ ਮੀਟਿੰਗਾਂ ਕੀਤੀਆਂ ਗਈਆਂ ਦੇਸ਼ਬੰਦੀ ਡਿਪਟੀ ਕਮਿਸ਼ਨਰ ਤੇ ਐਸਐਸਪੀ ਨੇ ਗਲਤ ਕਰਦਿਆਂ ਅਦਚਾ ਕਿ ਸਮੁੱਚਾ ਪ੍ਰਸ਼ਾਸਨ ਜਿਸ ਵਿੱਚ ਸਿਵਲ ਤੇ ਪੁਲਿਸ ਵਿਭਾਗ ਸ਼ਾਮਲ ਵੱਲੋਂ ਪੱਡਾ ਜਾ ਕੇ ਕਿਸਾਨਾਂ ਨੂੰ ਮਿਲ ਰਹੇ ਹਨ ਪਰਾਲੀ ਨਾਲ ਸੜਦੀ ਜਮੀਨ ਨੀਤੀ ਜਾਰੀ ਕਰਤ ਵਾਲੀ ਵਾਲੇ ਜੰਮੀ ਸਿਵਲ ਤੇ ਪੁਲਿਸ ਵਿਭਾਗ ਨੂੰ ਜਾ ਕੇ ਕਿਸਾਨਾਂ ਨੂੰ ਕਾਲੀ ਨਾ ਸੜੀ ਕਪੀਲ ਕਰ ਰਹੀਆਂ ਉਹਨਾਂ ਦੇ ਅਨੁਸਾਰ ਕਿ ਪਿਛਲੇ ਸਾਲ ਪਿੰਡ ਸੋਲ ਵਿੱਚ ਨਾ ਸੜੀ ਦੀ ਘਟਨਾਵਾਂ ਵਾਪਰੀਆਂ ਸੰਖਤ ਇਸ ਸਾਲ ਕਿਸਾਨਾਂ ਬਲਕ ਪ੍ਰਾਲੀ ਨਾ ਕਿਸਾਨਾਂ ਬਲਕ ਪ੍ਰਾਲੀ ਨੂੰ ਹੱਥੇ ਨਹੀਂ ਲਗਾਈ ਗਈ ਜਿਲੇ ਵਿੱਚ ਸਾਲ ਤੋਂ ਤੱਕ ਜਿਲੇ ਵਿੱਚ 47 ਨਾ ਸੜੀ ਘਟਨਾਵਾਂ। ਹੁਣ ਤੱਕ ਇਸ ਸਾਲ ਤੱਕ ਪੰਜ ਹੀ ਪ੍ਰਾਲੀ ਸੜ ਦੀਆਂ ਘਟਨਾਵਾਂ ਸਾਹਮਣੇ ਆਈਆਂ ਹਨ। ਜੀ ਅਸੀਂ ਸੋਲ ਪਿੰਡ ਦੇ ਵਿੱਚ ਆਏ ਇੱਥੇ ਆਲਰੇਡੀ ਸਾਡਾ ਸਟੱਬਲ ਮੈਨੇਜਮੈਂਟ ਦਾ ਪ੍ਰੋਗਰਾਮ ਚੱਲ ਰਿਹਾ ਸਾਡੇ ਨੋਡਲ ਅਫੀਸਰ ਕਲਸਟਰ ਅਫੀਸਰ ਐਗਰੀਕਲਚਰ ਡਿਪਾਰਟਮੈਂਟ ਦੇ ਸਿਵਲ ਦੇ ਅਫੀਸਰ ਹਾਜ਼ਰ ਨੇ ਐਂਡ ਇਸ ਪਿੰਡ ਦੇ ਵਿੱਚ ਲਾਸਟ ইয়ার ਤਕਰੀਬਨ 3 ਕੇਸਿਸ ਫਾਰ ਫਾਰਮ ਫਾਇਰ ਦੇ ਰਿਪੋਰਟ ਹੋਏ ਸੀ ਸੋ ਇਸ ਬਾਰੇ ਇਸ ਪਿੰਡ ਨੇ ਬਹੁਤ ਵਧੀਆ ਰਿਜ਼ਲਟਸ ਦਿੱਤੇ ਨੇ ਐਂਡ ਹੁਣ ਤੱਕ ਇੱਕ ਵੀ ਇਨਸੀਡੈਂਟ ਰਿਪੋਰਟ ਨਹੀਂ ਹੋਇਆ ਐਂਡ ਜਨੇਵੀ तकरीबन 80% ਫਸਲ ਦੀ ਕਟਾਈ ਹੋ ਚੁੱਕੀ ਹੈ ਸੋ ਜੋ ਇਹਨੂੰ ਇੱਥੇ ਇਕਤਰਿਤ ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਅੱਗ ਨਾ ਲਾਉਣ ਦਾ ਲੋਕਾਂ ਨੇ ਆਪਣਾ ਫੈਸਲਾ ਕੀਤਾ ਐਂਡ ਜਿੰਨੀ ਵੀ ਵਾਧੂ ਆਪਣੇ ਫਸਲਾਂ ਦਾ ਪਿੱਛੇ ਨਾੜ ਹੈ ਉਸ ਦੀ ਬਿਲਿੰਗ ਕਰਕੇ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋਵੋਗੇ ਇਸ ਨੂੰ ਜਮ੍ਹਾਂ ਕੀਤੀ ਜਾ ਰਹੀ ਹੈ ਜੀ ਸੋ ਅਸੀਂ ਅੱਜ ਦਾ ਦਿਨ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਬੱਲਾਂ ਸੁਣ ਕੇ ਸੁਝਾਅ ਲਏ ਨੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਹਲਪਿੰਡ ਇੱਕ ਮਾਡਲ ਪਿੰਡ ਵਜੋਂ ਉੱਭਰ ਕੇ ਸਾਰਿਆਂ ਵਾਸਤੇ ਇੱਕ ਐਗਜ਼ਾਮਪਲ ਬਣੇ। ਆਬਵੀਅਸਲੀ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਜਾਂ ਉਹਨਾਂ ਦੇ ਅਨੁਸਾਰ ਜਿਹੜੀਆਂ ਕੋਈ ਚੇਂਜਸ ਕੀਤੀਆਂ ਜਾ ਸਕਦੀਆਂ ਨੇ ਜਿਹਦੇ ਨਾਲ ਕਿ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਕਟਾਈ ਤੇ ਬਜਾਈ ਦੇ ਵਿੱਚ ਵਿਚਾਰ ਲਏ ਜੇਕਰ ਥੋੜਾ ਸਮਾਂ ਵਧ ਮਿਲੇ ਤਾਂ ਉਸ ਦੇ ਨਾਲ ਸਟਬਲ ਅਰਗੇਨਾਈਜ਼ਮੈਂਟ ਹੋਰ ਵਧੀਆ ਤਰੀਕੇ ਨਾਲ ਹੋ ਸਕਦੀ ਹੈ। ਸਰ ਪ੍ਰਸ਼ਾਸਨ ਵੱਲੋਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਤੰਦਰੁਸਤੀ ਬਖਸ਼ੇ ਅਤੇ ਅਮਨ-ਮਾਨ ਕਾਇਮ ਰੱਖੇ। ਡੀਸੀ ਸਾਹਿਬ ਦੇ ਨਾਲ ਅੱਜ ਜਿੱਥੇ ਜੁਆਇੰਟ ਸਾਡਾ ਜਿਹੜਾ ਹੈਗਾ ਇੰਟਰੈਕਸ਼ਨ ਸੀ ਕਿਸਾਨਾਂ ਦੇ ਨਾਲ। ਤਾਂ ਇੱਕ ਤਾਂ ਅਸੀਂ ਜਿਹੜਾ ਹੈਗਾ ਇੱਥੇ ਆ ਕੇ ਅਸੀਂ ਇੰਟਰੈਕਟ ਕੀਤਾ ਹੈਗਾ। ਬਾਕੀ ਜਿੱਦਾਂ ਕਿ ਡੀਸੀ ਸਾਹਿਬ ਨੇ ਦੱਸਿਆ ਆਏਗਾ ਜਿਹੜੇ ਪ੍ਰਾਲੀ ਦੇ ਮੈਨੇਜਮੈਂਟ ਵਾਸਤੇ ਜਿਹੜੇ ਹੈਗੇ ਸੁਝਾਅ ਜਿਹੜੇ ਹੈਗੇ ਲਿੱਤੇ ਗਏ ਸੀਗੇ ਨਿਸ਼ਾਨਾ ਨੂੰ ਮੋਟੀਵੇਟ ਵੀ ਕੀਤਾ ਗਿਆ ਇਸ ਤੋਂ ਇਲਾਵਾ ਜਿਹੜੇ ਇਨਫੋਰਸਮੈਂਟ ਦੀ ਗੱਲ ਕਰੀਏ ਤਾਂ ਲਗਭਗ 270 ਦੇ ਕਰੀਬ ਅਸੀਂ ਜਿਹੜੀ ਹੈਗੀ ਕਸਟਡ ਅਫਸਰਸ ਵੱਲੋਂ ਜਿਹੜੀ ਹੈਗੀ ਮੀਟਿੰਗ ਅਸੀਂ ਵਕਫ ਵਕਫ ਥਾਵਾਂ ਤੇ ਹਲੇ ਤੱਕ ਕਰ ਚੁੱਕੇ ਹੈਗੇ ਸਾਡੀ ਜੋ ਸਿਵਲ ਅਤੇ ਪੁਲਿਸ ਦੀ ਜਿਹੜੀ ਜੁਆਇੰਟ ਹੈ ਪ੍ਰਾਲੀ ਪ੍ਰੋਟੈਕਸ਼ਨ ਫੋਰਸ ਉਹ ਵੀ ਜਿਹੜੀ ਹੈਗੀ ਪਾਪਪ ਜਿਹੜੀ ਇਨਫੋਰਸਮੈਂਟ ਨੂੰ ਦੇਖ ਰਹੀ ਹੈਗੀ ਇਹਦੇ ਚ ਅਸੀਂ ਡੀਸੀ ਸਾਹਿਬ ਦੇ ਨਾਲ ਪਹਿਲਾਂ ਵੀ ਤਿੰਨ ਮੀਟਿੰਗ ਕਰ ਚੁੱਕੇ ਹੈਗੇ ਐਂਡ ਅਸੀਂ ਵਕ ਵਕ ਜਿਹੜੇ ਥਾਵਾਂ ਤੇ ਅਸੀਂ ਜਾ ਰਹੇ ਹੈਗੇ ਉਹ ਕਿਸਾਨਾਂ ਨੂੰ ਮੋਟੀਵੇਟ ਕਰ ਰਿਹਾ ਹੈ ਅਗੇਨ ਸਾਡੀ ਸਾਰਿਆਂ ਦੇ ਨਾਲ ਅਪੀਲ ਹੈਗੀ ਕਿ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰੋ ਨਾ ਇਹੋ ਜਿਹੀ ਕੋਈ ਇਨਸੀਡੈਂਟ ਰਿਪੋਰਟ ਹੁੰਦਾ ਹੈ ਤਾਂ ਇਮੀਡੀਏਟਲੀ ਜਿਹੜਾ ਹੈਗਾ ਪੁਲਿਸ ਤੇ ਧਿਆਨ ਚ ਲਿਆ ਜਿਹੜੇ ਸਾਡੇ ਸਪੈਸ਼ਲ ਫੋਰਸੇ ਜਗੇ ਉਹ ਉੱਤੇ ਵੀ ਲੱਗੀ ਹੋਇਆ ਅਸੀਂ ਜਿਹੜਾ ਹੈਗਾ ਲਗਭਗ 32 ਲਗਭਗ ਨਾਕੇ ਜਿਹੜੇ ਲਾਏ ਹੈਗੇ ਸਾਡੇ ਤੇਰਾ ਜੀਓ ਸਾਹਿਬਾਨ ਜਿਹੜਾ ਹੈਗੇ ਅਲੋਂਗ ਵਿਦ ਜਿਹੜੇ ਡਿਊਟੀ ਮੈਜਿਸਟ੍ਰੇਟ ਹੈ ਉਹ ਉਹ ਤਨਾਤ ਹੈਗੇ ਅਸੀਂ ਪੂਰੀ ਤਰੀਕੇ ਨਾਲ ਅਲਰਟ ਹੈਗੇ ਸਾਡੀ ਜਿਹੜੀ ਟੀਮਾਂ ਹੈਗੀ ਉਹ ਉਹ ਜਿਹੜੀ ਹੈਗੀ ਬਾਤ ਦੇ ਵਿੱਚ ਕਿਸੇ ਵੀ ਜਿਸਤਿਤੀ ਹੈ ਉਹਦੇ ਨਿਪਟਣ ਲਈ ਅਸੀਂ ਤਿਆਰ ਹੈਗੇ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹੈਗੇ ਜੋ ਜਿਹੜਾ ਰਾਤ ਦੇ ਟਾਈਮ ਥੋੜਾ ਸਾ ਧਿਆਨ ਰੱਖਣ ਕਿਉਂਕਿ ਅਤੀਸ਼ਵਾਦੀ ਕਰਕੇ ਕਿਸੀ ਆਗਜਨੀ ਦੀ ਘਟਨਾ ਨਾ ਹੋ ਜਾਏ ਇਸ ਲਈ ਥੋੜਾ ਸਾ ਅਵੇਰਨੈਸ ਵਰਤਣਾ ਉਹਨਾਂ ਨੂੰ ਲੱਗਦਾ ਹੈਗਾ ਕਿ ਕਿੱਥੇ ਵੀ ਇਹੋ ਜਿਹੀ ਚੀਜ਼ਾਂ ਰਿਪੋਰਟ ਹੋਈਆਂ ਤਾਂ ਇਮੀਡੀਏਟਲੀ 112 ਜਾਂ ਪੁਲਿਸ 100 ਦਾ ਜਿਹੜਾ ਨੰਬਰ ਹੈਗਾ ਉਹਦਾ ਸੋ ਉਹਨਾਂ ਦੇ ਨਾਲ ਸੰਪਰਕ ਕਰਨ ਅਸੀਂ ਜਿਹੜਾ ਹੈਗਾ ਫਾਇਰੋਗੇਟ ਡਿਪਾਰਟਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਓਵਰਨਾਈਟ ਜਿਹੜਾ ਹੈਗਾ ਇਹਦੇ ਲਈ ਵੇੜੀ ਹੈ ਸਰ ਜੋ ਸਰ ਲਾਲ ਜਿਹੜਾ ਹੈਗਾ ਮਨਾਇਆ ਜਾਵੇ ਐਂਡ ਸਾਨੂੰ ਵੀ ਕੋਈ ਅਗਰ ਕੋਈ ਸਸਵੀਸ਼ਸ ਐਕਟੀਵਿਟੀ ਹੈ ਜਾਂ ਕੋਈ ਵਿਸ਼ਵਾਰਤੀ ਅੰਸਰ ਹੈ ਉਹਦੇ ਬਾਰੇ ਕੋਈ ਸੂchna ਹੈ ਤਾਂ ਇਮੀਡੀਏਟਲੀ ਸਾਨੂੰ ਸੂਚਿਤ ਕੀਤਾ ਜਾਵੇ ਕਾਰਜਯੋਗ ਡਿਪਟੀ ਸਾਹਿਬ ਐਸਐਸਬੀ ਸਾਹਿਬ ਚੀਫ ਸਾਹਿਬ ਸਾਰੇ ਸਾਡੇ ਪਿੰਡ ਆਈ ਸੀਗੇ ਜੀ ਅੱਜ ਮੇਨ ਜਿਹੜਾ ਮਕਸਦ ਸੀਗਾ ਪਰਾਲੀ ਨੂੰ ਅੱਗ ਨਾ ਲਾਈ ਚਾਹੁੰਦੇ ਤੇ ਸਾਡੇ ਪਿੰਡ ਨੇ ਵੈਸੇ ਪਹਿਲਾਂ ਹੀ ਪਰਾਲਾ ਕੀਤਾ ਸਾਰੇ ਇਹਨਾਂ ਦੇ ਕਹਾਂ ਤੇ ਮਹਿਕਮਾ ਜਿਹੜਾ ਚੀਫ ਸਾਹਿਬ ਦਾ ਆ ਇਹਨਾਂ ਸਾਰਿਆਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ ਜਿਹੜੀ ਇੱਕ ਦੋ ਬੰਦੇ ਨੇ ਅੱਗ ਲਗਾਈ ਸੀ ਪਿਛਲੀ ਵਾਰ ਇਤ ਕੀ ਉਹ ਨਹੀਂ ਲਾਈ ਕਿਸੇ ਨੇ ਸਾਰਿਆਂ ਨੂੰ ਇਹਨਾਂ ਨੂੰ ਘਰ-ਘਰ ਜਾ ਕੇ ਲੰਬੜਦਾਰਾਂ ਸਾਰਿਆਂ ਕਿਹਾ ਅਸੀਂ ਵੀ ਰਿਕਵੈਸਟ ਕੀਤੀ ਵੀ ਇਤ ਕੀ ਅੱਗ ਨਾ ਲਾਈ ਜਾਵੇ ਇਹ ਮੇਨ ਮੁੱਦਾ ਜਿਹੜਾ ਅੱਗ ਲਾਉਣ ਦਾ ਸੀਗਾ ਜਿਹਦੇ ਕਰਕੇ ਅੱਜ ਮੇਨ ਇਹਨਾਂ ਨੇ ਮੀਟਿੰਗ ਰੱਖੀ ਵੇਖੋ ਦੀਵਾਲੀ ਵਾਲਾ ਦੇਣਾ ਖੁਸ਼ੀਆਂ ਦਾ ਤਿਹਾਰ ਆ ਸਾਰ ਹਰ ਅਫਸਰ ਵਾਸਤੇ ਪਰ ਬਹੁਤ ਵੱਡਾ ਪਰਾਲਾ ਹੈ ਹਰ ਵਿਭਾਗ ਦੇ ਜਿਹੜਾ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਆਏ ਨੇ ਸਾਡੇ ਪਿੰਡ ਆਣ ਕੇ ਨਾਲ ਆਪਣੇ ਸੁਝਾਅ ਦਿੰਦੇ ਨੇ ਹੋਰ ਜਿਹੜੀਆਂ ਇੱਕ ਦੋ ਮੁਸ਼ਕਲਾਂ ਉਹਨਾਂ ਨੂੰ ਅਸੀਂ ਦੱਸਿਆ ਉਹ ਕਹਿੰਦੇ ਜਲਦ ਉਹਨਾਂ ਦਾ ਹੱਲ ਕੀਤਾ ਜਾਵੇਗਾ ਵਾਹਿਗੁਰੂ ਕੋਈ ਕਹਿਣਾ ਸੀਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ